ਸਤਿ ਸ਼੍ਰੀ ਅਕਾਲ ਜੀ, Dainik Savera ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਨੀਤ ਕਪੂਰ। ਕਿਸਾਨੀ ਸੰਘਰਸ਼ ਦਾ ਅੱਜ ਦੂਜਾ ਦਿਨ ਹੈ। ਦੂਜੇ ਦਿਨ ਵੀ ਜਿਹੜਾ ਸ਼ੰਭੂ ਬਾਰਡਰ ਹੈ ਉਸ ਦੇ ਉੱਪਰ ਕਿਸਾਨ ਜਿਹੜੇ ਨੇ ਲਗਾਤਾਰ ਡਟੇ ਹੋਏ ਨੇ, ਲੇਕਿਨ ਅੱਜ ਇੱਥੇ ਨਾਮ ਜਪਣ ਦਾ ਸਿਲਸਿਲਾ ਜਿਹੜਾ ਉਹ ਸ਼ੁਰੂ ਹੋ ਗਿਆ ਔਰ ਵਾਹਿਗੁਰੂ ਦਾ ਨਾਂ ਜਪਿਆ ਜਾ ਰਿਹਾ। ਸੰਗਤਾਂ ਜਿਹੜੀਆਂ ਨੇ ਵਾਹਿਗੁਰੂ ਦਾ ਨਾਂ ਜਪਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ ਕਿ ਜਿਸ ਢੰਗ ਦੇ ਨਾਲ ਸ਼ੰਭੂ ਬਾਰਡਰ ਦੇ ਉੱਪਰ ਸਵੇਰ ਤੋਂ ਹੀ ਕਿਸਾਨ ਜਿਹੜੇ ਨੇ ਉਹ ਇਸੇ ਢੰਗ ਦੇ ਨਾਲ ਨਾਮ ਜਪਣਾ ਜਿਹੜਾ ਉਹ ਸ਼ੁਰੂ ਕਰਦੇ ਹੋਏ ਨਜ਼ਰ ਆਏ ਸੀ, ਕਿਉਂਕਿ ਇੱਕ ਪਾਸੇ ਜਿਸ ਢੰਗ ਦੇ ਨਾਲ ਫੌਜ ਲੱਗੀ ਹੋਈ ਹੈ, ਇੱਕ ਪਾਸੇ ਜਿਸ ਢੰਗ ਦੇ ਨਾਲ ਪੁਲਿਸ ਦੀ ਤਾਇਨਾਤੀ ਕੀਤੀ ਹੋਈ ਹੈ, ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਹੈ, ਉਹ ਇੱਧਰਲੀ ਸਾਈਡ ਨੂੰ ਗੋਲੇ ਸੁੱਟਦੀਆਂ ਨਜ਼ਰ ਆਉਂਦੀਆਂ ਨੇ। ਤੁਹਾਨੂੰ ਵਿਖਾ ਵੀ ਦਿੰਦੇ ਹਾਂ ਜਿਸ ਢੰਗ ਦੇ ਨਾਲ ਕੱਲ ਵੀ ਕਿੰਨੀ ਵੱਡੀ ਗਿਣਤੀ ਦੇ ਵਿੱਚ ਗੋਲੇ ਸੁੱਟਣ ਦਾ ਸਿਲਸਿਲਾ ਜਿਹੜਾ ਉਹ ਲਗਾਤਾਰ ਜਾਰੀ ਸੀ ਔਰ ਅੱਜ ਵੀ ਜਿਸ ਢੰਗ ਦੇ ਨਾਲ ਜਿਹੜੀ ਫੋਰਸ ਦੀ ਸਾਹਮਣੇ ਤਾਇਨਾਤੀ ਵੇਖਣ ਨੂੰ ਮਿਲ ਰਹੀ ਹੈ। ਤੁਸੀਂ ਵੇਖ ਸਕਦੇ ਹੋ ਕਿ ਸਾਹਮਣੇ ਫੋਰਸ ਤਾਇਨਾਤ ਹੈ ਔਰ ਲਗਾਤਾਰ ਫੋਰਸ ਜਿਹੜੀ ਹੈ ਉਹ ਇਸ ਏਰੀਏ ਦੇ ਵਿੱਚ ਨਜ਼ਰ ਬਣਾਉਂਦੀ ਹੋਈ ਨਜ਼ਰ ਆ ਰਹੀ ਹੈ। ਲੇਕਿਨ ਇੱਥੇ ਤੁਸੀਂ ਵੇਖ ਸਕਦੇ ਹੋ ਇਸ ਵਾਰ ਕਿਸਾਨ ਜਥੇਬੰਦੀਆਂ ਦੀ ਤਰਫੋਂ ਜਿਸ ਢੰਗ ਦੇ ਨਾਲ ਕਿਸਾਨਾਂ ਦੀ ਤਰਫੋਂ ਜਿਸ ਢੰਗ ਦੇ ਨਾਲ ਨਾਮ ਜਪਣ ਦਾ ਸਿਲਸਿਲਾ ਜਿਹੜਾ ਉਹ ਸ਼ੁਰੂ ਕੀਤਾ ਗਿਆ, ਵਾਹਿਗੁਰੂ ਦਾ ਨਾਂ ਜਪਿਆ ਜਾ ਰਿਹਾ, ਕਿਉਂਕਿ ਇੱਥੇ ਇਨ ਕਿਸਾਨਾਂ ਦਾ ਕਹਿਣਾ ਹੈ ਕਿ ਇੱਕ ਪਾਸੋਂ ਭਾਵੇਂ ਤਸ਼ੱਦਦ ਹੋ ਰਹੀ ਹੈ, ਲੇਕਿਨ ਦੂਜੇ ਪਾਸੋਂ ਨਾਨਕ ਨਾਂ ਜਿਹੜਾ ਉਹ ਜਹਾਜ਼ ਬਣ ਕੇ ਇਹਨਾਂ ਨੂੰ ਉਤਾਰਦਾ ਨਜ਼ਰ ਆਊਗਾ। ਇਸ ਕਰਕੇ ਆ ਕਿਸਾਨ ਇਸ ਢੰਗ ਦੇ ਨਾਲ ਅੱਗੇ ਖੜੇ ਨੇ, ਅੱਗੇ ਨਹੀਂ ਜਾ ਰਹੇ ਅੱਜ ਕੋਈ ਵੀ, ਕਿਉਂਕਿ ਇਹਨਾਂ ਨੇ ਖੁਦ ਹੀ ਡੰਡੇ ਲਾ ਕੇ ਇੱਕ ਹੱਦ ਬਣਾ ਲਈ ਹੈ ਕਿ ਅਸੀਂ ਇਸ ਹੱਦ ਤੱਕ ਰਵਾਂਗੇ, ਇਸ ਹੱਦ ਤੋਂ ਅੱਗੇ ਨਹੀਂ ਜਾਵਾਂਗੇ, ਕਿਉਂਕਿ ਜਿਸ ਢੰਗ ਦੇ ਨਾਲ ਜਦੋਂ ਵੀ ਕਿਸਾਨ ਇਸ ਹੱਦ ਨੂੰ ਅੱਗੇ ਇਸ ਹੱਦ ਤੋਂ ਥੋੜੀ ਜਿਹੀ ਅੱਗੇ ਜਾਂਦੇ ਨੇ ਤੇ ਉੱਥੋਂ ਫਿਰ ਅਥਰੂ ਗੈਸ ਦੇ ਗੋਲੇ ਜਿਹੜੇ ਨੇ ਉਹ ਸੁੱਟੇ ਜਾਂਦੇ ਨੇ। ਤੁਸੀਂ ਵੇਖ ਸਕਦੇ ਹੋ ਕਿੰਨੇ ਖੋਲ ਪਏ ਨੇ, ਆ ਸਾਰੇ ਦੇ ਸਾਰੇ ਜਿਹੜੇ ਖੋਲ ਨੇ ਇਹ ਅਥਰੂ ਗੈਸ ਦੇ ਗੋਲਿਆਂ ਦੇ ਖੋਲ ਨੇ। ਯਾਨੀ ਕੱਲ ਜਿਸ ਢੰਗ ਦੇ ਨਾਲ ਕੱਲ ਰਾਤ ਤੱਕ ਜਿਹੜੀ ਫੋਰਸ ਹੈ ਉਹ ਕਿਸਾਨਾਂ ਦੇ ਉੱਪਰ ਗੋਲੇ ਸੁੱਟਦੀ ਹੋਈ ਨਜ਼ਰ ਆਈ, ਕੱਲ ਸ਼ਾਮ ਤੱਕ ਆਹੀ ਸਿਲਸਿਲਾ ਜਿਹੜਾ ਉਹ ਲਗਾਤਾਰ ਜਾਰੀ ਸੀ। ਔਰ ਹੁਣ ਜਿਸ ਢੰਗ ਦੇ ਨਾਲ ਕਿਸਾਨ ਜਥੇਬੰਦੀਆਂ ਦੀ ਤਰਫੋਂ ਵੀ ਇੱਕ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਔਰ ਇਹ ਕਿਹਾ ਗਿਆ ਕਿ ਹੁਣ ਅੱਗੇ ਨਹੀਂ ਵਧਣਾ, ਹੁਣ ਅੱਗੇ ਨਹੀਂ ਵਧਣਾ, ਬਲਕਿ ਐਦਾਂ ਹੀ ਨਾਂ ਜਪਣਾ ਹੈ, ਯਾਨੀ ਆਹ ਜਿਹੜਾ ਜ਼ਬਰ ਦਾ ਮੁਕਾਬਲਾ ਉਹ ਸਬਰ ਦੇ ਨਾਲ ਕਰਨਾ ਹੈ ਔਰ ਸਬਰ ਦੇ ਨਾਲ ਹੀ ਇਹ ਮੁਕਾਬਲਾ ਜਿਹੜਾ ਉਹ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਸਬਰ ਵਿਖਾਇਆ ਜਾ ਰਿਹਾ ਹੈ ਕਿਸਾਨਾਂ ਦੀ ਤਰਫੋਂ, ਕਿਉਂਕਿ ਉਧਰਲੀ ਸਾਈਡ ਤੋਂ ਜਿਸ ਢੰਗ ਦੇ ਨਾਲ ਗੋਲੇ ਸੁੱਟੇ ਜਾ ਰਹੇ ਨੇ, ਉਧਰਲੀ ਸਾਈਡ ਤੋਂ ਜਿਸ ਢੰਗ ਦੇ ਨਾਲ ਲਗਾਤਾਰ ਫੋਰਸ ਦਾ ਇਸਤੇਮਾਲ ਕੀਤਾ ਜਾ ਰਿਹਾ ਹੈ, ਸਰਕਾਰੀ ਮਸ਼ੀਨਰੀ ਦਾ ਇਸਤੇਮਾਲ ਕੀਤਾ ਜਾ ਰਿਹਾ ਹੈ, ਉਸ ਦੇ ਮੱਦੇਨਜ਼ਰ ਆ ਫੈਸਲਾ ਲਿੱਤਾ ਗਿਆ ਕਿ ਹੁਣ ਇਸ ਤੋਂ ਅੱਗੇ ਨਹੀਂ ਵਧਣਗੇ ਜਦ ਤੱਕ ਅਗਲੀ ਰਣਨੀਤੀ ਕਿਸਾਨ ਜਥੇਬੰਦੀਆਂ ਦੇ ਆਗੂ ਨਹੀਂ ਬਣਾਉਂਦੇ ਹੋਏ ਨਜ਼ਰ ਆਉਂਦੇ। ਕੱਲਾ ਨਾਮ ਜਪਣ ਦਾ ਸਿਲਸਿਲਾ ਜਿਹੜਾ ਉਹ ਸ਼ੁਰੂ ਹੋ ਗਿਆ। ਹਾਂਜੀ, ਕੀ ਕਹਿਣਾ ਚਾਹੋਗੇ ਜੀ?
ਹਾਂਜੀ,
ਅੱਜ ਨਾਮ ਜਪ ਰਹੇ ਹੋ ਇੱਥੇ, ਅੱਗੇ ਨਹੀਂ ਜਾਇਆ ਜਾ ਰਿਹਾ?
ਅਸੀਂ ਬਾਬੇ ਨਾਨਕ ਦੇ ਸੰਦੇਸ਼ ਅਨੁਸਾਰ ਚੱਲਣਾ, ਅਸੀਂ ਧੱਕਾ ਨਹੀਂ ਕਰਦੇ, ਸ਼ਾਂਤਮਈ ਅੰਦੋਲਨ, ਪਾਠ ਪੂਜਾ ਕਰਕੇ ਅਸੀਂ ਸ਼ੁਰੂ ਕਰਦੇ।
ਜੀ
ਸਾਡਾ ਤਾਂ ਬਾਬੇ ਨਾਨਕ ਦੀ ਬਾਣੀ ਦਾ ਵਿਸ਼ਵਾਸ ਹੈ।
ਬਿਲਕੁਲ, ਦੇਖੋ ਬਾਬੇ ਨਾਨਕ ਦੀ ਬਾਣੀ ਦਾ ਜਾਪ ਕਰ ਰਹੇ ਨੇ। ਕੀ ਕਹਿਣਾ ਚਾਹੋਗੇ ਜੀ? ਉਧਰਲੀ ਸਾਈਡ ਤੋਂ ਸਿੱਧੇ ਤੌਰ ਤੇ।
ਅਸੀਂ ਕਿਸਾਨੀ ਦੀਆਂ ਮੰਗਾਂ ਆਪਣੀਆਂ ਲੈਣੀਆਂ ਚਾਹੁੰਦੇ ਆ। ਅਸੀਂ ਕਿਸੇ ਦਾ ਧੱਕਾ ਨਹੀਂ ਕਰਦੇ ਕਿਸੇ ਨਾਲ ਵੀ। ਸਾਡੇ ਸਾਰਾ ਇਹ ਜੋ ਵੀ ਐਲਾਨ ਹੈ ਸਾਰਾ ਨਹੀਂ ਸਾਂਝਾ, ਅੱਡ ਵੱਡ ਸਾਂਝਾ ਐਲਾਨ ਕਰਾਂਗੇ। ਇਹਨਾਂ ਨੂੰ ਐਲਾਨ ਕਰਨਾ ਚਾਹੀਦਾ। ਕਿਉਂ ਮੁੜ ਮੁੜੇ ਸਾਡੇ ਕੋਲ ਧਰਨੇ ਲਵਾਉਂਦੇ ਆ? ਸਾਡੇ ਮੋਰਚੇ ਫਤਿਹ ਕਰਨ, ਸਾਡੀਆਂ ਮੰਗਾਂ ਸਾਨੂੰ ਦੇ ਕੇ ਤੋਰਨ। ਜੇ ਸਾਡਾ ਕੋਈ ਹਰਜ ਮਰਜ ਹੋ ਗਿਆ, ਇਹਨਾਂ ਸਰਕਾਰਾਂ ਦੇ ਨਾਲ ਲੱਗਣਗੇ ਸਾਰੇ। ਇੱਕ ਮੁੱਠ ਹੋ ਕੇ ਅੱਜ ਮੋਰਚੇ ਤੋੜ ਕੇ ਜਾਣੇ ਆ। ਸਤਨਾਮ ਦਾ ਨਾਮ ਜਪਦੇ ਆ, ਵਾਹਿਗੁਰੂ ਦਾ ਨਾਮ ਜਪੇ, ਅਕਾਲ ਪੁਰਖ ਦੇ ਬੰਦਾ ਅਗਾੜੀ ਲੱਗਾਂਗੇ।
ਬਿਲਕੁਲ। ਹਾਂਜੀ, ਕੀ ਕੁਝ ਕਹਿਣਾ ਚਾਹੋਗੇ ਤੁਸੀਂ?
ਨਹੀਂ ਜੀ, ਹਮ ਨਹੀਂ ਕਹਿਣਾ।
ਕੁਝ ਨਹੀਂ ਕਹਿਣਾ ਚਾਹੁੰਦੇ। ਹਾਂਜੀ, ਕੁਝ ਕਹਿਣਾ ਚਾਹੋਗੇ ਜੀ?
ਤਾਂ ਜਿਹੜੇ ਦੋ ਸਾਲ ਤੁਹਾਡੇ ਮੰਗਾਂ ਲਟਕਦੀਆਂ ਮੰਗਾਂ ਮੇਰੇ ਮੰਨੀਆਂ ਮੰਨੇ, ਸਾਡਾ ਸ਼ਾਂਤਮਈ ਧਰਨਾ, ਕੋਈ ਕਿਸੇ ਨਾਲ ਸਾਡੇ ਨਾਲ ਲੜਾਈ ਨਹੀਂ, ਸਾਂਝਾ ਸਭ ਭਰਾਵਾਂ ਵਾਂਗੂ ਵਰਤ ਕੇ ਚੱਲ।
ਹਾਂ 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 ਅੱਜ ਲੱਗ ਰਿਹਾ ਕਿ ਉਸ ਸਾਈਡ ਤੋਂ ਵੀ ਸੀਜ਼ ਫਾਇਰ ਹੁੰਦਾ ਨਜ਼ਰ ਆ ਰਿਹਾ। ਅਥਰੂ ਗੈਸ ਦੇ ਗੋਲਿਆਂ ਦੀ ਸੰਖਿਆ ਘਟਾਈ ਹੈ ਉਹਨਾਂ ਨੇ।
ਕੱਲ ਵੀ ਹੋਈ ਆ, ਕੱਲ ਵੀ ਹੋਈ, ਅੱਜ ਵੀ ਗੋਲੀਆਂ ਦੇ ਕੋਈ ਫਾਇਰ ਵੀ ਕੀਤੇ ਉਹਨਾਂ ਨੇ, ਫੱਟੜ ਵੀ ਕੀਤੇ ਆ, ਪਰ ਅਸੀਂ ਆਦਾ ਸ਼ਾਂਤਮਈ ਧਰਨਾ ਜਾ ਕੇ ਅੱਗੇ ਜਾ ਕੇ ਪ੍ਰਦਰਸ਼ਨ ਕਰਨਾ ਚਾਹੁੰਦੇ ਆ, ਸਾਡੀਆਂ ਮੰਗਾਂ ਸਬਰ ਨਾਲ ਕਰਨਾ ਚਾਹੁੰਦੇ ਆ।
ਕੱਲ ਤੇ ਸਾਰਾ ਦਿਨ ਹੀ ਗੋਲੇ ਚੱਲਦੇ ਰਹੇ। ਯਾਨੀ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਨਾ ਚਾਹੁੰਦੇ ਹੋ।
ਜੋ ਸਾਡੇ ਗੁਰੂਆਂ ਨੇ ਗੁਰੂਆਂ ਨੇ ਦਿੱਤਾ ਸਾਨੂੰ ਪੈਗਾਮ, ਅਸੀਂ ਉਹੀ ਗਾਂਹ ਫੈਲਾਉਣਾ ਚਾਹੁੰਦੇ ਆ ਤੇ ਸ਼ਾਂਤਮਈ ਕਰਨਾ ਚਾਹੁੰਦੇ ਆ।
ਬਿਲਕੁਲ, ਦੇਖੋ ਸ਼ਾਂਤਮਈ ਜਿਹੜਾ ਉਹ ਧਰਨਾ ਲਗਾਤਾਰ ਜਾਰੀ ਹੈ।
ਸਾਡਾ ਇਹੋ ਹਥਿਆਰ ਆ ਜਥੇਬੰਦੀ, ਸਾਡਾ ਇਕੱਲਾ ਇਹੋ ਝੰਡਾ ਵਾ, ਨਾ ਸਾਡੇ ਕੋਲ ਕੋਈ ਹਥਿਆਰ ਆ, ਨਾ ਕੋਈ ਕਿਰਪਾਨ, ਨਾ ਕੋਈ ਨਹੀਂ।
ਜ਼ਬਰ ਦਾ ਮੁਕਾਬਲਾ ਜਿਹੜਾ ਉਹ ਸਬਰ ਦੇ ਨਾਲ ਕਰਾਂਗੇ ਤੇ ਮੂੰਹ ਤੋੜਵਾ ਜਵਾਬ ਦੇ ਕੇ ਅੱਗੇ ਲੰਘਾਂਗੇ।
ਜਵਾਬ ਦੇਵਾਂਗੇ ਇਹਨਾਂ ਨੂੰ ਅਸੀਂ। ਇਹੀ ਲਾ ਹੁੱਲ ਹੁੱਲ ਇਹੋ ਜਿਹੇ ਨਹੀਂ, ਹੁੱਲੜਬਾਜ਼ੀ ਨਹੀਂ ਵਰਤਾਂਗੇ।
ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਾਂਗੇ। ਇਹ ਨਹੀਂ ਗੱਲ ਕੋਈ ਕੋਈ ਹੁੱਲੜਬਾਜੀ ਹੋਊਗੀ, ਸਾਡੇ ਵੱਲੋਂ ਕੁਝ ਵੀ ਨਹੀਂ ਹੋਊਗਾ। ਬੰਬ ਸੁੱਟਣਗੇ, ਕੋਈ ਗੱਲ ਨਹੀਂ, ਆਉਣ ਦੋ।
ਜੋ ਸਾਡਾ
ਅਸੀਂ ਆਪਣਾ ਜਿਹੜਾ ਸਬਰ ਦਾ ਮੁਕਾਬਲਾ ਸਬਰ ਨਾਲ ਦੇਵਾਂਗੇ।
ਸਬਰ ਨਾਲ, ਸਬਰ ਨਾਲ, ਜੋ ਸਾਡਾ ਪਹਿਲਾ ਇਤਿਹਾਸ ਹੈ, ਅਸੀਂ ਪਹਿਲਾ ਇਤਿਹਾਸ ਨੂੰ ਜੀਂਦਾ ਰੱਖਣਾ ਵਾ।
ਸਾਨੂੰ ਮੋਦੀ ਪਰਖੇ ਨਾ, ਅਸੀਂ ਬਹੁਤ ਬਹੁਤ ਵੇਖਿਆ ਆ, ਅੱਜ ਪਰਖੇ ਨਾ ਕਿੰਨੀ ਵਾਰ ਪਰਖ ਲੂਗੀ।
ਬੜੀ ਵਾਰ ਪਰਖਿਆ।
ਅੱਜ ਅਸੀਂ ਬੰਦਾ ਸਿੰਘ ਬਹਾਦਰ ਦੀਆਂ ਫੌਜਾਂ, ਅੱਜ ਅਸੀਂ ਲੜਨਾ ਆ, ਅੱਜ ਅਸੀਂ ਆਪਣੇ ਸਿਸਟਮ ਨਾਲ ਲੜਨਾ ਆ। ਅੱਗੇ ਕੱਲ ਸਾਡਾ ਥੋੜਾ ਸਿਸਟਮ ਥੋੜਾ ਸਹੀ ਨਹੀਂ, ਅੱਜ ਸਿਸਟਮ ਨਾਲ ਲੜਾਂਗੇ। ਆ ਕਿਸ ਤਰੀਕੇ ਨਾਲ ਬਾਰਾਂ ਵਜੇ ਤੱਕ ਅੱਜ ਬੋਲੇ ਸੋ ਨਾਲ ਕਰ ਦਾਂਗੇ। ਅੱਜ ਵੇਖਿਆ ਦਿੱਲੀ ਪਹੁੰਚ ਜਾਂਗੇ। ਅੱਜ ਇੰਨਾ ਇਹ ਖੱਟਰ ਨੂੰ ਵੀ ਇਹ ਕਹਿੰਦੇ ਆ ਕਿ ਤੂੰ ਆਪਣੀ ਅੜੀ ਛੱਡ ਦੇ, ਨਹੀਂ ਤਾਂ ਤੇਰਾ ਬੜਾ ਬੁਰਾ ਹਾਲ ਹੋਣਾ ਸੀ।
ਸਾਡਾ ਜੋ ਵੀ ਆ ਨਾ, ਤੈਨੂੰ ਘਾਟਾ ਪੈਣਾ ਇਸ ਚੀਜ਼ ਦੇ ਵਿੱਚ।
ਅਸੀਂ ਆਪਣੀ ਅੱਜ ਤਾਕਤ ਦੀਆਂ, ਸਿੱਖ ਕੌਮ ਸਾਡੀ ਲੱਖਾਂ ਤਾਦਾਦ 'ਚ ਅੱਜ ਖੜੀ ਆ। ਅਸੀਂ ਆਪਣੇ ਅੱਜ ਜ਼ਾਲਮਾਂ ਨੂੰ ਦੱਸ ਦੇਣਾ ਚਾਹੁੰਦੇ ਆ ਵੀ ਅੱਜ ਸਾਡੇ ਨਾਲ ਉਹ ਨਾ ਕਰੇ ਘਾਣ ਜਿੰਨਾ ਕਰਨ ਡਿਆ। ਬਾਹਰਲੀਆਂ ਕੰਟਰੀਆਂ ਵਾਲਿਆਂ ਨੇ ਜਵਾਬ ਦਿੱਤਾ ਇਹਨਾਂ ਨੂੰ, ਕੀ ਹਾਲ ਹੋਣ ਡਿਆ। ਹਾਈ ਹਾਈ ਕੋਰਟ ਨੇ ਇਹਨਾਂ ਨੂੰ ਕੀ ਆਖਿਆ ਆ, ਇਹਨਾਂ ਲਾਹਨਤਾਂ ਪਾਈਆਂ, ਫਿਰ ਵੀ ਨਹੀਂ ਆਪਣੀ ਮੋਦੀ ਸਰਕਾਰ ਅੜੀ। ਪਰ ਅਸੀਂ ਅੱਜ ਆਪਣੀ ਤਾਕਤ ਦੇ ਨਾਲ ਨਾਲ ਆਪਣੀ ਸਿੱਖ ਕੌਮ ਦੀ ਤਾਕਤ ਦੇ ਨਾਲ ਲੜਾਂਗੇ ਅੱਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਬਿਲਕੁਲ, ਦੇਖੋ ਸਿੱਧੇ ਤੌਰ ਤੇ ਸਿੱਧੇ ਤੌਰ ਤੇ ਕਹਿ ਰਹੇ ਨੇ ਕਿ ਅਸੀਂ ਸਬਰ ਦੇ ਨਾਲ ਇੱਥੇ ਖੜੇ ਹਾਂ ਔਰ ਮੁਕਾਬਲਾ ਕਰ ਰਹੇ ਹਾਂ। ਤੁਹਾਨੂੰ ਤਸਵੀਰ ਜ਼ਰੂਰ ਵਿਖਾ ਦਿੰਦੇ ਆ, ਕਿਉਂਕਿ ਇੱਕ ਪਾਸੇ ਵੱਡੀ ਗਿਣਤੀ ਦੇ ਵਿੱਚ ਫੋਰਸ ਜਿਹੜੀ ਹੈ ਉਹ ਤਾਇਨਾਤ ਹੈ। ਹਾਲਾਂਕਿ ਕੱਲ ਜਿਹੜੀ ਕੋਸ਼ਿਸ਼ਾਂ ਕੀਤੀਆਂ ਗਈਆਂ ਸੀ ਕਿ ਇਸ ਬੈਰੀਗੇਟਿੰਗ ਨੂੰ ਤੋੜਿਆ ਜਾਏ ਤੇ ਫਰੰਟ ਦੇ ਵਿੱਚ ਜਿਹੜੀਆਂ ਸਲੈਬਾਂ ਲਾਈਆਂ ਹੋਈਆਂ ਸੀ ਉਹ ਬੈਰੀਗੇਟਿੰਗ ਤੇ ਟੁੱਟ ਗਈ ਸੀ, ਲੇਕਿਨ ਅੱਗੇ ਜਿਹੜੀਆਂ ਵੱਡੀਆਂ ਸਲੈਬਾਂ ਲਾਈਆਂ ਨੇ ਉਹ ਬੈਰੀਗੇਟਿੰਗ ਜਿਹੜੀ ਆ ਉਹ ਟੁੱਟਦੀ ਹੋਈ ਨਜ਼ਰ ਨਹੀਂ ਆਈ। ਹਾਲਾਂਕਿ ਉੱਥੇ ਤੁਸੀਂ ਵੇਖ ਸਕਦੇ ਹੋ ਪੈਰਾਮਿਲਟਰੀ ਜਿਹੜੀ ਆ ਉਸ ਦੀ ਤਾਇਨਾਤੀ ਹੈ, ਪੁਲਿਸ ਫੋਰਸ ਦੀ ਤਾਇਨਾਤੀ ਹੈ, ਲੇਕਿਨ ਉਸ ਸਾਈਡ ਤੋਂ ਫਿਲਹਾਲ ਸ਼ਾਂਤ ਮਾਹੌਲ ਵੀ ਵੇਖਣ ਨੂੰ ਮਿਲ ਰਿਹਾ, ਕਿਉਂਕਿ ਉਸ ਸਾਈਡ ਤੋਂ ਹੁਣ ਗੋਲੇ ਸੁੱਟਣ ਦਾ ਸਿਲਸਿਲਾ ਜਿਹੜਾ ਉਹ ਵੇਖਣ ਨੂੰ ਨਹੀਂ ਮਿਲ ਰਿਹਾ, ਕਿਉਂਕਿ ਕੱਲ ਜਿਸ ਢੰਗ ਦੇ ਨਾਲ ਲਗਾਤਾਰ ਇੱਕ ਤੋਂ ਬਾਅਦ ਇੱਕ ਕਈ ਗੋਲੇ ਜਿਹੜੇ ਨੇ ਇੱਥੇ ਸੁੱਟੇ ਜਾ ਰਹੇ ਸੀ ਔਰ ਗੋਲਿਆਂ ਦੀ ਗਿਣਤੀ ਜੇਕਰ ਕਹੀਏ ਉਹ ਹਜ਼ਾਰਾਂ 'ਚ ਪਹੁੰਚਦੀ ਹੋਈ ਨਜ਼ਰ ਆਈ ਸੀ, ਲੇਕਿਨ ਅੱਜ ਜਿਹੜਾ ਇਸ ਤਰ੍ਹਾਂ ਦੀ ਤਸਵੀਰ ਨਹੀਂ ਵੇਖਣ ਨੂੰ ਮਿਲ ਰਹੀ। ਅੱਜ ਜਿਹੜੀ ਹੈ, ਅੱਜ ਕਿਤੇ ਨਾ ਕਿਤੇ ਕਿਉਂਕਿ ਇਹਨਾਂ ਨੇ ਵੀ ਆਪਣੇ ਆਪ ਨੂੰ ਇੱਕ ਹਦੂਦ ਦੇ ਵਿੱਚ ਸਿੱਧੇ ਤੌਰ ਤੇ ਰੱਖ ਲਿਆ ਕਿ ਅਸੀਂ ਇਸ ਤੋਂ ਅੱਗੇ ਨਹੀਂ ਜਾਵਾਂਗੇ। ਜਿਹੜੇ ਵੀ ਅੱਗੇ ਜਾਣ ਦੀ ਕੋਸ਼ਿਸ਼ ਕਰਦੇ ਨੇ, ਉਹਨਾਂ ਨੂੰ ਹੱਥ ਜੋੜ ਕੇ ਕਹਿ ਦਿੱਤਾ ਜਾਂਦਾ ਹੈ ਕਿ ਤੁਸੀਂ ਅੱਗੇ ਨਾ ਜਾਓ, ਤੁਸੀਂ ਇੱਥੇ ਹੀ ਰੁਕ ਜਾਓ, ਕਿਉਂਕਿ ਅਗਰ ਇੱਥੇ ਇੱਥੋਂ ਅੱਗੇ ਜਾਂਦੇ ਨੇ ਤੇ ਫਿਰ ਇਹਨਾਂ ਦੇ ਉੱਪਰ ਅਥਰੂ ਗੈਸ ਦੇ ਗੋਲੇ ਜਿਹੜੇ ਨੇ ਉਹ ਸਿੱਧੇ ਤੌਰ ਤੇ ਪੁਲਿਸ ਸੁੱਟਦੀ ਹੋਈ ਨਜ਼ਰ ਆਉਂਦੀ ਹੈ। ਤੁਹਾਨੂੰ ਨੇੜੇ ਤੋਂ ਵੀ ਤਸਵੀਰ ਵਿਖਾ ਦਿੰਦੇ ਆ ਕਿ ਕਿਸ ਢੰਗ ਦੀ ਨੇੜੇ ਤੋਂ ਤਸਵੀਰ ਜਿਹੜੀ ਹੈ ਉਹ ਵੇਖਣ ਨੂੰ ਮਿਲ ਰਹੀ ਹੈ, ਕਿਉਂਕਿ ਲਗਾਤਾਰ ਜਿਹੜਾ ਪ੍ਰੋਟੈਸਟ ਹੈ ਉਹ ਜਾਰੀ ਹੈ। ਪ੍ਰੋਟੈਸਟ ਦਾ ਅੱਜ ਦੂਜਾ ਦਿਨ ਹੈ। ਸਵੇਰੇ ਸਵੇਰੇ ਹੀ ਸਾਰੇ ਕਿਸਾਨ ਜਿਹੜੇ ਨੇ ਉਹ ਲਾਮਬੰਦ ਹੋ ਕੇ ਇੱਥੇ ਪਹੁੰਚੇ ਨੇ ਔਰ ਉਹਨਾਂ ਨੇ ਨਾਮ ਜਪਣਾ ਸ਼ੁਰੂ ਕਰਤਾ, ਇੱਥੇ ਸਿੱਧੇ ਤੌਰ ਤੇ ਨਾਮ ਜਪਣਾ ਸ਼ੁਰੂ ਕਰਤਾ। ਹੋਰ ਅੱਗੇ ਜਾ ਕੇ ਵੀ ਤੁਹਾਨੂੰ ਤਸਵੀਰਾਂ ਵਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਹੋਰ ਅੱਗੇ ਕਿਸ ਤਰ੍ਹਾਂ ਦੀਆਂ ਤਸਵੀਰਾਂ ਜਿਹੜੀਆਂ ਨੇ ਉਹ ਵੇਖਣ ਨੂੰ ਮਿਲ ਰਹੀਆਂ ਨੇ, ਕਿਉਂਕਿ ਹੁਣ ਕਿਸਾਨ ਜਿਹੜੇ ਨੇ ਉਹ ਅੱਗੇ ਵਧਦੇ ਹੋਏ ਨਜ਼ਰ ਨਹੀਂ ਆ ਰਹੇ। ਕਿਸਾਨ ਜਿਹੜੇ ਨੇ ਉਹ ਸਪਸ਼ਟ ਲਫ਼ਜ਼ਾਂ ਦੇ ਵਿੱਚ ਪਿੱਛੇ ਰੁਕ ਚੁੱਕੇ ਨੇ, ਪਿੱਛੇ ਰੁਕ ਕੇ ਨਾਮ ਜਪਦੇ ਨਜ਼ਰ ਆ ਰਹੇ ਨੇ। ਇਹਨਾਂ ਦੇ ਜਿਹੜੇ ਲੀਡਰ ਨੇ ਉਹ ਕਿਤੇ ਨਾ ਕਿਤੇ ਸਿੱਧੇ ਤੌਰ ਤੇ ਰਣਨੀਤੀ ਅਗਲੀ ਬਣਾਉਂਦੇ ਹੋਏ ਨਜ਼ਰ ਆ ਰਹੇ ਨੇ। ਲੇਕਿਨ ਤੁਸੀਂ ਸੜਕ ਦੇ ਉੱਪਰ ਵੇਖ ਸਕਦੇ ਹੋ, ਸੜਕ ਦੇ ਉੱਪਰ ਥਾਂ ਥਾਂ ਦੇ ਉੱਪਰ ਜਿਹੜੇ ਅਥਰੂ ਗੈਸ ਦੇ ਸ਼ੈੱਲ ਬਿਖਰੇ ਹੋਏ ਨੇ। ਤੁਸੀਂ ਦੇਖ ਸਕਦੇ ਹੋ ਥਾਂ ਥਾਂ ਦੇ ਉੱਪਰ ਅਥਰੂ ਗੈਸ ਦੇ ਸ਼ੈੱਲ ਬਿਖਰੇ ਹੋਏ ਨੇ ਔਰ ਪੁਲਿਸ ਨੇ ਜਿਹੜੀ ਕਿਲਾਬੰਦੀ ਕੀਤੀ ਸੀ ਉਹ ਕਿਲਾਬੰਦੀ ਜਿਹੜੀ ਹੈ ਉਹ ਬਰਕਰਾਰ ਨਜ਼ਰ ਆ ਰਹੀ ਹੈ। ਕਿਲਾਬੰਦੀ ਜਿਹੜੀ ਹੈ ਉਹਨੂੰ ਢਾਣ ਦੀ ਹਾਲਾਂਕਿ ਕੱਲ ਹਰ ਸੰਭਵ ਕੋਸ਼ਿਸ਼ ਕੀਤੀ ਗਈ, ਲੇਕਿਨ ਉਹ ਕਿਲਾਬੰਦੀ ਜਿਹੜੀ ਹੈ ਉਹ ਢਹਿੰਦੀ ਹੋਈ ਨਜ਼ਰ ਨਹੀਂ ਆਈ। ਲੇਕਿਨ ਹੁਣ ਦੁਬਾਰਾ ਤੋਂ ਅਗਲੀ ਰਣਨੀਤੀ ਤਿਆਰ ਕਰੂਗੀ ਸਿੱਧੇ ਤੌਰ ਤੇ ਜਿਹੜੀ ਕਿਸਾਨ ਜਥੇਬੰਦੀਆਂ ਨੇ ਕਿ ਅਗਲੀ ਕੀ ਰਣਨੀਤੀ ਰਹਿਣ ਵਾਲੀ ਹੈ। ਲੇਕਿਨ ਫਿਲਹਾਲ ਇਹਨਾਂ ਦੀ ਤਰਫੋਂ ਸਤਨਾਮ ਵਾਹਿਗੁਰੂ ਦਾ ਜਾਪ ਜ਼ਰੂਰ ਕੀਤਾ ਜਾ ਰਿਹਾ, ਅੱਗੇ ਵਧਣ ਦੀ ਕੋਸ਼ਿਸ਼ ਨਹੀਂ ਕੀਤੀ ਜਾ ਰਹੀ। ਲੇਕਿਨ ਇਸ ਵਕਤ ਸ਼ਾਂਤ ਮਾਹੌਲ ਹੈ ਕਿਉਂਕਿ ਪੁਲਿਸ ਦੀ ਤਰਫੋਂ ਵੀ ਸੀਜ਼ ਫਾਇਰ ਹੋਇਆ ਹੋਇਆ ਹੈ। ਪੁਲਿਸ ਜਿਹੜੀ ਹੈ, ਪੈਰਾਮਿਲਟਰੀ ਜਿਹੜੀ ਹੈ, ਉਹ ਹੁਣ ਇਸ ਪਾਸੇ ਅਥਰੂ ਗੈਸ ਦੇ ਗੋਲੇ ਜਿਹੜੀ ਹੈ ਨਹੀਂ ਸੁੱਟਦੀ ਹੋਈ ਨਜ਼ਰ ਆ ਰਹੀ। ਹਾਲਾਂਕਿ ਦੂਜੇ ਪਾਸੇ ਕਿਸਾਨ ਨੇ, ਇੱਕ ਪਾਸੇ ਪੁਲਿਸ ਹੈ, ਦੂਜੇ ਪਾਸੇ ਕਿਸਾਨ ਨੇ। ਹਾਲਾਂਕਿ ਇਸ ਮਸਲੇ ਦਾ ਹੱਲ ਕਿਸ ਤਰ੍ਹਾਂ ਨਿਕਲੂਗਾ ਇਹ ਹੁਣ ਵੇਖਣ ਵਾਲੀ ਗੱਲ ਰਹੇਗੀ। ਲੇਕਿਨ ਅਸੀਂ ਬਿਲਕੁਲ ਵਿਚਾਲੇ ਖੜੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਇੱਕ ਪਾਸੇ ਕਿਸਾਨ ਜਥੇਬੰਦੀਆਂ ਦੇ ਆਗੂ ਖੜੇ ਨੇ, ਕਿਸਾਨ ਜਥੇਬੰਦੀਆਂ ਖੜੀਆਂ ਨੇ, ਕਿਸਾਨ ਖੜੇ ਨੇ ਵੱਡੀ ਗਿਣਤੀ ਦੇ ਵਿੱਚ, ਟਰੈਕਟਰ ਟਰਾਲੀਆਂ ਲੈ ਕੇ ਇੱਥੇ ਪਹੁੰਚੇ ਹੋਏ ਨੇ ਔਰ ਦੂਜੇ ਪਾਸੇ ਵੱਡੀ ਗਿਣਤੀ ਦੇ ਵਿੱਚ ਫੋਰਸ ਦੀ ਤਾਇਨਾਤੀ ਹੋਈ ਹੋਈ ਹੈ, ਕਿਉਂਕਿ ਸੰਘਰਸ਼ ਪਾਰਟ ਟੂ ਦਾ ਐਲਾਨ ਜਿਸ ਢੰਗ ਦੇ ਨਾਲ ਕੀਤਾ ਗਿਆ ਸੀ, ਸਪਸ਼ਟ ਲਫ਼ਜ਼ਾਂ ਦੇ ਵਿੱਚ ਕਿਹਾ ਗਿਆ ਸੀ ਕਿ ਐਮਐਸਪੀ ਕਾਨੂੰਨ ਦੀ ਗੱਲ ਕਰੀਏ, ਇਸ ਤੋਂ ਇਲਾਵਾ ਜੇਕਰ ਕਿਸਾਨ ਕਰਜ਼ ਮਾਫੀ ਦੀ ਗੱਲ ਕਰੀਏ ਜਾਂ ਫਿਰ ਸਵਾਮੀਨਾਥਨ ਆਯੋਗ ਦੀ ਜਿਹੜੀਆਂ ਸਿਫਾਰਸ਼ਾਂ ਨੇ ਉਸ ਨੂੰ ਇਨ ਭਿੰਨ ਲਾਗੂ ਕਰਨ ਦੀ ਮੰਗ ਕਰੀਏ। ਤਿੰਨ ਮੰਗਾਂ ਦੇ ਉੱਪਰ ਹਾਲਾਂਕਿ ਸੈਂਟਰ ਮਿਨਿਸਟਰ ਜਿਹੜੇ ਨੇ ਉਹ ਵੀ ਦੋ ਵਾਰ ਦੀ ਬੈਠਕਾਂ ਕਰਕੇ ਸਹਿਮਤੀ ਬਣਾਉਣ ਦੀ ਕੋਸ਼ਿਸ਼ ਕਰਦੇ ਨਜ਼ਰ ਆਏ ਸੀ, ਲੇਕਿਨ ਜਦੋਂ ਸਹਿਮਤੀ ਨਹੀਂ ਬਣੀ ਤੇ ਫਿਰ ਅੰਦੋਲਨ ਉਲੀਕਿਆ ਗਿਆ। ਅੰਦੋਲਨ ਜਿਹੜਾ ਸ਼ੁਰੂ ਹੋ ਚੁੱਕਿਆ ਔਰ ਅੱਜ ਅੰਦੋਲਨ ਦਾ ਦੂਜਾ ਦਿਨ ਹੈ। ਬਿਲਕੁਲ ਨੇੜਿਓਂ ਤੁਹਾਨੂੰ ਤਸਵੀਰ ਵਿਖਾ ਰਿਹਾ ਕਿ ਦੋਨੋਂ ਪਾਸੇ, ਪੁਲ ਦੇ ਦੋਨੋਂ ਪਾਸੇ ਫੋਰਸਿਸ ਜਿਹੜੀਆਂ ਨੇ ਉਸ ਦੀ ਵੱਡੀ ਗਿਣਤੀ ਦੇ ਵਿੱਚ ਤਾਇਨਾਤੀ ਹੋਈ ਹੋਈ ਹੈ। ਇੱਕ ਪਾਸੇ ਕਿਸਾਨ ਜਥੇਬੰਦੀਆਂ ਜਿਹੜੀਆਂ ਨੇ ਉਹ ਕਿਤੇ ਨਾ ਕਿਤੇ ਨਾਮ ਜਪਦੀਆਂ ਨਜ਼ਰ ਆ ਰਹੀਆਂ ਨੇ ਔਰ ਦੂਜੇ ਪਾਸੇ ਵੱਡੀ ਗਿਣਤੀ ਦੇ ਵਿੱਚ ਫੋਰਸ ਦੀ ਤਾਇਨਾਤੀ ਹੈ। ਹਾਲਾਂਕਿ ਕੱਲ ਇੱਥੋਂ ਤੱਕ ਪਹੁੰਚਣ ਲਈ ਕਾਫੀ ਮੁਸ਼ੱਕਤ ਕਰਨੀ ਪਈ ਸੀ ਕਿਸਾਨਾਂ ਨੂੰ, ਕਿਉਂਕਿ ਆਹ ਫਸਟ ਜਿਹੜੀ ਲੇਅਰ ਬਣਾਈ ਸੀ ਸਲੈਬਾਂ ਦੀ, ਆਹ ਲੇਅਰ ਤੇ ਇਹਨਾਂ ਨੇ ਹਟਾ ਦਿੱਤੀ, ਲੇਕਿਨ ਇਸ ਤੋਂ ਬਾਅਦ ਦੀ ਜਿਹੜੀ ਲੇਅਰਸ ਹੈ ਉਹਨਾਂ ਤੱਕ ਪਹੁੰਚਣਾ ਜਿਹੜਾ ਉਹ ਮੁਸ਼ਕਿਲ ਹੋ ਗਿਆ। ਹਾਲਾਂਕਿ ਇੱਕ ਟਰੈਕਟਰ ਟਰਾਲੀ ਜ਼ਰੂਰ ਉੱਥੇ ਪਹੁੰਚੀ, ਲੇਕਿਨ ਜਿਸ ਢੰਗ ਦੇ ਨਾਲ ਕੱਲ ਅਥਰੂ ਗੈਸ ਸੁੱਟੇ ਜਾ ਰਹੇ ਸੀ ਉਸ ਕਰਕੇ ਅੱਗੇ ਪਹੁੰਚਣਾ ਜਿਹੜਾ ਉਹ ਅਸੰਭਵ ਜਿਹਾ ਲੱਗ ਰਿਹਾ ਸੀ। ਔਰ ਹੁਣ ਵੀ ਜਿਸ ਢੰਗ ਦੇ ਨਾਲ ਤੁਸੀਂ ਬੈਰੀਕੇਡ ਤੋਂ ਪਹਿਲਾਂ ਵੇਖ ਸਕਦੇ ਹੋ, ਵੱਡੀਆਂ ਵੱਡੀਆਂ ਕਿੱਲੀਆਂ ਲੱਗੀਆਂ ਹੋਈਆਂ ਨੇ, ਪਹਿਲਾਂ ਉਹਨਾਂ ਨੂੰ ਪੱਟਣਾ ਹੋਊਗਾ, ਉਸ ਤੋਂ ਬਾਅਦ ਇਸ ਬੈਰੀਕੇਟਿੰਗ ਨੂੰ ਤੋੜ ਕੇ ਕਿਸਾਨ ਜਿਹੜੇ ਨੇ ਅੱਗੇ ਵਧ ਸਕਦੇ ਨੇ। ਲੇਕਿਨ ਫਿਲਹਾਲ ਅਗਲੀ ਰਣਨੀਤੀ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਅਗਲੀ ਰਣਨੀਤੀ ਕੀ ਹੋਏਗੀ, ਕਿਸ ਢੰਗ ਦੇ ਨਾਲ ਆਹ ਸੰਘਰਸ਼ ਜਿਹੜਾ ਉਹ ਅੱਗੇ ਚੱਲੇਗਾ, ਕਿਉਂਕਿ ਅੱਜ ਤੁਸੀਂ ਵੇਖ ਸਕਦੇ ਹੋ ਕਿ ਇੱਕ ਪਾਸੇ ਕਿਸਾਨ ਖੜੇ ਨੇ, ਦੂਜੇ ਪਾਸੇ ਫੋਰਸਿਸ ਖੜੀਆਂ ਨੇ। ਹਾਲਾਂਕਿ ਜ਼ਰੂਰ ਦੋਨਾਂ ਧਿਰਾਂ ਦੀ ਤਰਫੋਂ ਇਹ ਕਿਹਾ ਜਾ ਰਿਹਾ ਹੈ ਕਿ ਬਾਤਚੀਤ ਕਰਕੇ ਮਸਲੇ ਦਾ ਹੱਲ ਕੱਢਿਆ ਜਾ ਸਕਦਾ ਹੈ, ਲੇਕਿਨ ਹੁਣ ਆਹੀ ਵੇਖਣ ਵਾਲੀ ਗੱਲ ਰਹੇਗੀ ਕਿ ਅਗਲੀ ਬਾਤਚੀਤ ਦਾ ਦੌਰ ਕਦੋਂ ਸ਼ੁਰੂ ਹੁੰਦਾ ਹੈ ਔਰ ਉਸ ਬਾਤਚੀਤ ਦੇ ਵਿੱਚੋਂ ਕੀ ਕੁਝ ਸਿੱਟਾ ਨਿਕਲ ਕੇ ਸਾਹਮਣੇ ਆਉਂਦਾ ਹੈ। ਲੇਕਿਨ ਇਹ ਸੰਘਰਸ਼ ਦੇ ਦੂਜੇ ਦਿਨ ਦੀ ਪਹਿਲੀ ਤਸਵੀਰ ਹੈ ਜਿਹੜੀ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕਿਸ ਢੰਗ ਦੇ ਨਾਲ ਦੂਜੇ ਦਿਨ ਸੰਘਰਸ਼ ਜਾਰੀ ਹੈ। ਲੇਕਿਨ ਅੱਜ ਸੰਘਰਸ਼ ਦੇ ਵਿੱਚ ਨਾਮ ਜਪਣ ਦਾ ਸਿਲਸਿਲਾ ਜਿਹੜਾ ਉਹ ਸ਼ੁਰੂ ਹੋ ਗਿਆ, ਗੁਰੂ ਦਾ ਨਾਮ ਜਪਿਆ ਜਾ ਰਿਹਾ, ਅੱਗੇ ਨਹੀਂ ਵਧਿਆ ਜਾ ਰਿਹਾ। ਸਪਸ਼ਟ ਲਫ਼ਜ਼ਾਂ ਦੇ ਵਿੱਚ ਇਨ ਕਿਸਾਨਾਂ ਨੇ ਕਹਿ ਦਿੱਤਾ ਕਿ ਅਸੀਂ ਅਗਲੀ ਰਣਨੀਤੀ ਦਾ ਇੰਤਜ਼ਾਰ ਕਰਾਂਗੇ ਕਿ ਕਿਸਾਨ ਆਗੂ ਜਿਹੜੇ ਨੇ ਉਹ ਅਗਲੀ ਰਣਨੀਤੀ ਜਿਹੜੀ ਹੈ ਉਹ ਕੀ ਬਣਾਉਂਦੇ ਨੇ ਔਰ ਕਿਸ ਢੰਗ ਦੇ ਨਾਲ ਇਸ ਪ੍ਰੋਪਰ ਅੰਦੋਲਨ ਨੂੰ ਅੱਗੇ ਲੈ ਕੇ ਜਾਂਦੇ ਨੇ, ਕਿਉਂਕਿ ਸਪਸ਼ਟ ਲਫ਼ਜ਼ਾਂ ਦੇ ਵਿੱਚ ਕਹਿ ਰਹੇ ਨੇ ਕਿ ਜਦੋਂ ਤੱਕ ਇਹਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ ਤਦ ਤੱਕ ਇਹਨਾਂ ਦਾ ਅੰਦੋਲਨ ਜਿਹੜਾ ਉਹ ਜ਼ਰੂਰ ਜਾਰੀ ਰਹੇਗਾ। ਲੇਕਿਨ ਇੱਕ ਜ਼ਰੂਰ ਜਿਹੜੀ ਪਿੱਛੇ ਦੀ ਤਸਵੀਰ ਤੁਹਾਨੂੰ ਲਗਾਤਾਰ ਵਿਖਾ ਰਹੇ ਹਾਂ ਕਿ ਆ ਜਿਹੜੀ ਬੈਕ ਸਾਈਡ ਵਾਲੀ ਤਸਵੀਰ ਹੈ ਜਿੱਥੇ ਵੱਡੀ ਗਿਣਤੀ ਦੇ ਵਿੱਚ ਫੋਰਸਿਸ ਦੀ ਜਿਹੜੀ ਤਾਇਨਾਤੀ ਹੈ ਉਸ ਦੀ ਸਿੱਧੀ ਤਸਵੀਰ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਵੱਡੀ ਗਿਣਤੀ ਦੇ ਵਿੱਚ ਪੁਲ ਦੇ ਦੋਨੋਂ ਤਰਫ ਫੋਰਸਿਸ ਜਿਹੜੀਆਂ ਨੇ ਉਹ ਤਾਇਨਾਤ ਨੇ। ਅੱਜ ਦੀ ਸਭ ਤੋਂ ਪਹਿਲੀ ਤਸਵੀਰ ਹੈ, ਸਭ ਤੋਂ ਪਹਿਲੀ ਤਸਵੀਰ ਹੈ। ਫਿਲਹਾਲ ਦੋਨੋਂ ਧਿਰਾਂ ਦੀ ਤਰਫੋਂ ਸੀਜ਼ ਫਾਇਰ ਕੀਤਾ ਹੋਇਆ, ਲੇਕਿਨ ਅੱਗੇ ਦੀ ਰਣਨੀਤੀ ਕੀ ਰਹੇਗੀ ਉਹ ਵੀ ਤੁਹਾਨੂੰ ਹਰ ਇੱਕ ਅਪਡੇਟ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ, ਕਿਉਂਕਿ ਅੱਜ ਫਿਲਹਾਲ ਕਲੈਸ਼ ਜਿਹੜਾ ਉਹ ਇਸ ਬਾਰਡਰ ਦੇ ਉੱਪਰ ਵੇਖਣ ਨੂੰ ਨਹੀਂ ਮਿਲ ਰਿਹਾ। ਕਿਸੇ ਤਰ੍ਹਾਂ ਦਾ ਅੱਜ ਕਲੈਸ਼ ਜਿਹੜਾ ਉਹ ਵੇਖਣ ਨੂੰ ਨਹੀਂ ਮਿਲ ਰਿਹਾ, ਕਿਉਂਕਿ ਦੋਨੋਂ ਧਿਰਾਂ ਜਿਹੜੀਆਂ ਨੇ ਉਹ ਫਿਲਹਾਲ ਸੀਜ਼ ਫਾਇਰ ਕਰਕੇ ਬੈਠੀਆਂ ਹੋਈਆਂ ਨੇ। ਹਾਲਾਂਕਿ ਕਿਸਾਨ ਵੀ ਜਿਹੜੇ ਨੇ ਉਹ ਅੱਗੇ ਵਧਦੇ ਹੋਏ ਨਜ਼ਰ ਨਹੀਂ ਆ ਰਹੇ, ਲੇਕਿਨ ਤਿਆਰੀਆਂ ਜ਼ਰੂਰ ਇਹਨਾਂ ਨੇ ਖਿੱਚਣੀਆਂ ਸ਼ੁਰੂ ਕਰ ਦਿੱਤੀਆਂ ਨੇ। ਬੋਰੀਆਂ ਜਿਹੜੀਆਂ ਨੇ ਉਹਨਾਂ ਨੂੰ ਗਿੱਲਾ ਕਰਕੇ ਅੱਗੇ ਸੁੱਟਿਆ ਜਾ ਰਿਹਾ। ਕੱਲ ਵੀ ਵੇਖਣ ਨੂੰ ਮਿਲਿਆ ਸੀ ਕਿ ਜਦੋਂ ਅਥਰੂ ਗੈਸ ਦਾ ਗੋਲਾ ਆਂਦਾ ਸੀ, ਇੱਥੇ ਫਟਦਾ ਸੀ ਤੇ ਉਸ ਦੇ ਉੱਪਰ ਗਿੱਲੀ ਬੋਰੀ ਪਾ ਦਿੱਤੀ ਜਾਂਦੀ ਸੀ ਤਾਂ ਕਿ ਅਥਰੂ ਗੈਸ ਦੇ ਗੋਲੇ ਦਾ ਅਸਰ ਨਾ ਹੋਏ। ਔਰ ਅੱਜ ਵੀ ਕੁਝ ਇਸੇ ਤਰ੍ਹਾਂ ਦੀ ਕਾਰਵਾਈ ਜਿਹੜੀ ਹੈ ਇੱਥੇ ਕਿਸਾਨ ਜਿਹੜੇ ਨੇ ਅਮਲ ਦੇ ਵਿੱਚ ਲਿਆਉਂਦੇ ਨਜ਼ਰ ਆ ਰਹੇ ਨੇ, ਕਿਉਂਕਿ ਰਣਨੀਤੀ ਬਣਾਉਣ ਤੋਂ ਬਾਅਦ ਇਹ ਜ਼ਰੂਰ ਵੱਡਾ ਐਕਸ਼ਨ ਕਰਦੇ ਹੋਏ ਨਜ਼ਰ ਆਣਗੇ ਤੇ ਉਸ ਤੋਂ ਪਹਿਲਾਂ ਇਹ ਕਿਤੇ ਨਾ ਕਿਤੇ ਆਪਣੇ ਆਪ ਨੂੰ ਮਜ਼ਬੂਤ ਕਰਨਾ ਚਾਹੁੰਦੇ ਨੇ, ਪੱਕਾ ਕਰਨਾ ਚਾਹੁੰਦੇ ਨੇ, ਤਾਂ ਕਿ ਸਿੱਧੇ ਤੌਰ ਤੇ ਜਦੋਂ ਅਥਰੂ ਗੈਸ ਦੇ ਗੋਲੇ ਇਹਨਾਂ ਦੇ ਉੱਪਰ ਸੁੱਟੇ ਜਾਣ ਤੇ ਫਿਰ ਇਹ ਉਨ ਗੋਲਿਆਂ ਦਾ ਇਨ ਗਿੱਲੀਆਂ ਬੋਰੀਆਂ ਦੇ ਨਾਲ ਮੁਕਾਬਲਾ ਕਰ ਸਕਣ। ਤੁਹਾਨੂੰ ਵਿਖਾ ਰਹੇ ਹਾਂ ਕਿ ਕਿਸ ਢੰਗ ਦੇ ਨਾਲ ਤਿਆਰੀ ਕੀਤੀ ਜਾ ਰਹੀ ਹੈ, ਅੱਗੇ ਨਹੀਂ ਵਧਣ ਦਿੱਤਾ ਜਾ ਰਿਹਾ ਹਾਲਾਂਕਿ, ਲੇਕਿਨ ਆਪਣੀ ਤਿਆਰੀ ਜਿਹੜੀ ਹੈ ਇਹਨਾਂ ਨੇ ਖਿੱਚਣੀ ਸ਼ੁਰੂ ਕਰ ਦਿੱਤੀ ਹੈ। ਹਾਲਾਂਕਿ ਵੇਖਣ ਵਾਲੀ ਗੱਲ ਰਹੇਗੀ ਕਿ ਹਜੇ ਸ਼ੁਰੂਆਤ ਹੋਈ ਹੈ ਦੂਜੇ ਦਿਨ ਦੀ, ਦੂਜੇ ਦਿਨ ਦਾ ਸੰਘਰਸ਼ ਜਿਹੜਾ ਕੀ ਨਵੀਆਂ ਤਸਵੀਰਾਂ ਜਿਹੜੀ ਹੈ ਉਹ ਵਿਖਾਉਂਦਾ ਹੋਇਆ ਨਜ਼ਰ ਆਊਗਾ। ਕੈਮਰਾ ਪਰਸਨ ਅਨਿਲ ਦੇ ਨਾਲ ਵਿਨੀਤ ਕਪੂਰ, Dainik Savera ਟੀਵੀ, ਸ਼ੰਭੂ ਬਾਰਡਰ।